ਹੰਬਈ ਅਮਰਿਤਪਾਲ ਮੇਰੋ ਦੱਸ ਫਿਰ ਮੇਰੀ ਹੁਣ ਤੈਨੂੰ ਬਹੁਤ ਸ਼ੌਂਕ ਨਾਲ ਸਫਾਈ ਕਰਨ ਦਾ ਗੰਦਗੀ ਹਟਾਉਣ ਦਾ ਪੰਜਾਬ ਚੋਂ ਤੈਨੂੰ ਬੜੀ ਚੜ ਚੜਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ ਹਮਨੇ ਕੱਲ ਦਾ ਜਵਾਬ ਦੇ ਵੀ ਜੱਸ ਅਸਸ ਵਾਲਾ ਡੇਰੇ ਵਾਲਾ ਬਾਬਾ ਹੈ ਰਾਮ ਰਹਿਮ ਸਭ ਨੂੰ ਪਤਾ ਰੇਪਿਸਟ ਹੈ ਪਰੋਲ ਤੇ ਬਾਹਰ ਸਾਰੇ ਹਮ ਚੜਾ ਹੋਇਆ ਫਿਰਦਾ ਹੈ ਸਿੰਘ ਨੇ ਕਿ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ ਪਰ ਉਹ ਬੰਦਾ ਰੇਪਿਸਟ ਹੋਣ ਤੋਂ ਬਾਅਦ ਵੀ ਉਹ ਮਜ਼ੇ ਕਰ ਰਹੀ ਹੈ ਆਪਣੀ ਜ਼ਿੰਦਗੀ ਦੇ ਇਦਾਂ ਦੇ ਬਾਬਿਆਂ ਦਾ ਬਾਰੇ ਤੇਰਾ ਕੀ ਵਿਚਾਰ ਹੈ ਸੋਦਾ ਕਦੋਂ ਲਾਏਗਾ ਇਦਾਂ ਦੇ ਬਾਬਿਆਂ ਦਾ ਤੂੰ ਨਹੀਂ ਲੱਗਣਾ ਤੇਰੇ ਕੋਲ ਕਿਹਕਰ ਕੋਲ ਪਾਵਰ ਹੈ ਉਹ ਕਮਜ਼ੋਰ ਨਹੀਂ ਹੈ ਉਹ ਨਿਹੱਤਾ ਨਹੀਂ ਹੈ ਉਹਦੇ ਕੋਲ ਪਾਵਰ ਹੈ ਔਰ ਤੈਨੂੰ ਪਤਾ ਹੈ ਵੀ ਇਹ ਜਿਹੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਇੱਕ ਚੈਲੰਜ ਹੈ ਬਹੁਤ ਔਖਾ ਹੈ ਰਾਈਟਰ ਤੂੰ ਨਹੀਂ ਕਰ ਪਾਏਗਾ ਸੋ ਤੂੰ ਕਹਿੰਦਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ ਪਹਿਲੇ ਉਹਨਾਂ ਨਾਲ ਖਿਆਰੀ ਦੋਸਤੀ ਕਰਨੀ ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ ਉਹਨਾਂ ਦੀ ਇੱਜ਼ਤ ਲੁੱਟ ਕੇ ਬਾਸ਼ ਕਹਿਣਾ ਮਾਪਿਆਂ ਨੇ ਮੰਨੇ ਜੀ ਹੁਣ ਅਸੀਂ ਵਿਆਹ ਨਹੀਂ ਕਰ ਸਕਦੇ ਸੋ ਮੁੰਡਿਆਂ ਬਾਰੇ ਤੇਰਾ ਕੀ ਵਿਚਾਰ ਹੈ ਉਹਨਾਂ ਦੇ ਮਟਰ ਕਦੋਂ ਕਰੇਗਾ ਸ਼ੁਰੂ ਕਰਨਾ ਹੈ ਹੂੰ ਮੁੰਡੇ ਆ ਨਾ ਬੰਦੇ ਆ ਹੱਥੀ ਪਾਏਗਾ ਤਾਂ ਤੈਨੂੰ ਪਟਕਾ ਕੇ ਲਪੇੜ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ ਪਤਾ ਹੈ ਵੀ ਮਨਨ ਮਰੇ ਕੁਛ ਨਹੀਂ ਤੂੰ ਕੀ ਹੈ ਤੂੰ ਆਪ ਇੱਕ ਸੁੱਲਾ ਸੁੱਲਾ ਮੀਨਸ ਮੁਸਲਮਾਨ ਜਿਹੜਾ ਸੁੱਲਾ ਕਹਿ ਦਿੰਨੇ ਆ ਤੂੰ ਇੱਕ ਆਪ ਇੱਕ ਸੁੱਲਾ ਦੇ ਘਰ ਤੋਂ ਪੈਦਾ ਹੋਇਆ ਤੇ ਤੂੰ ਜਾ ਧਰਮ ਦੀ ਗੱਲ ਕਰਦਾ ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ ਕਮਲਕੌਰ ਕਿਉਂ ਲਾਉਂਦੀ ਸੀ ਜੋ ਤਾਂ ਕੰਚਨ ਸੀ ਹਿੰਦੂ ਸੀ ਜਾਂ ਯੂਪੀ ਦੀ ਸੀ ਤੂੰ ਕੀ ਹੈ ਪਹਿਲੇ ਦੱਸ ਤੂੰ ਇੱਕ ਮੁਸਲਮਾਨ ਦੇ ਘਰ ਚ ਮੇਰ ਤੇਰੀ ਸੁਨਤ ਵੀ ਹੋਈ ਆ ਸੁਨਤ ਸਮਝਦਾ ਨਾ ਤੇਰੀ ਸੁਨਤ ਹੋਈ ਆ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਪੇਤ ਸਿਖਾਈਂਦਾ ਮੁਸਲਮਾਨ ਦੇ ਪੇਸ਼ਟ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ ਜਿਹੜਾ ਖੂਨ ਹੰਦੜੋ ਵਾਲੇ ਤਾਂ ਮਾਰਦਾ। ਚੋ ਕਿਸੇ ਦਾ ਵੀ ਹੋਵੇ। ਤੋਂ ਭੇੜੀਆਂ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪੇ ਹੋਏ ਇੱਕ ਭੇੜੀਆਂ। ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ੍ਹ ਜਾਂਣ ਜੱਥੇ ਵਾਲੇ। ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਰਨਿੰਗ ਆ। ਸੁਧਰ ਜਾਓ। ਜਿਹੜੇ ਤੁਸੀਂ ਕਹਿਉਣਾ ਮਰਡਰ ਕਰਨਾ ਸਾਡੇ ਵਾਸਤੇ ਸੋਖਾ ਸੋਧੇ ਲਾਉਣੇ, ਕੁੜੀਆਂ ਮੁੰਡਿਆਂ ਕਰਨੀਆਂ। ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜੜਾ ਜਿਹੜੇ ਛੱਟੀਆਂ ਦਾੜ੍ਹੀ ਵਾਲੇ ਨੇ ਅੰਗ ਹੈ। ਤੁਸੀਂ ਲੋਕ ਸਕੂਲ ਨਹੀਂ ਗਏ। ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਸੀਂ ਪੜ੍ਹਾਈ ਲਿਖਾਈ ਕਿੰਨੀ ਕਾ ਤੁਸੀਂ ਕਿਹੜੇ-ਕਿਹੜੇ ਜ਼ਿੰਦਗੀ ਚ ਕਾਂਡ ਕੀਤੇ ਆ ਕੀ ਕੁਛ ਕੀਤਾ ਆਪਣੇ ਪੀੜ੍ਿਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਉਂਗੇ ਜ਼ਿੰਦਗੀ ਕਿਵੇਂ ਜਿਣੀ ਹੈ ਇਹ ਤੁਸੀਂ ਦੱਸੋਗੇ ਨਵੀਂ ਪੀੜੀ ਨੂੰ ਕਿ ਜ਼ਿੰਦਗੀ ਜਿਣੀ ਕਿਵੇਂ ਆ ਤੁਹਾਡੀ ਜੋ ਆਪ ਦੀ ਇੱਕ ਵਿਕਲਾੰਗ ਘਟੀਆਂ ਨੀਚ ਗਿਰੀ ਹੋਈ ਸੋਚ ਆ ਤੁਸੀਂ ਸਾਨੂੰ ਕਿ ਜਿਹੜੀ ਨੌਜਵਾਨ ਪੀੜੀ ਆ ਗਈ ਅੱਗੇ ਉਹ ਆਪਣੀ ਸੋਚ ਸੀ ਉਹਨਾਂ ਤੋਂ ਲੱਦੀਏ ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ 'ਚ ਕੀ ਕਰ ਰਿਹਾ ਇਸ ਨਾਨੋ ਫੱਕਿੰਗ ਯੂਰ ਬਿਜ਼ਨਸ ਹੰਦੂ ਜਿਹੜੀਆਂ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ ਦੀ ਸਾਨੂੰ ਬਚਾ ਲਓ ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ ਦੋ ਟਕੇ ਦੇ ਮਰਦਾਂ ਤੋਂ ਦੋ ਟਕੇ ਦੇ ਇਹ ਨਿਹੰਗ ਜਿਹਨੇ ਨਿਹੰਗਾਂ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ ਤੁਸੀਂ ਇੰਨਾ ਤੋਂ ਡਰ ਗਈਆਂ ਜਾਓ ਬਈ ਪੁਲਿਸ ਸਟੇਸ਼ਨ ਕਿਉਂ ਜਾਣੀਓ ਸਿੱਧਾ ਕਮਿਸ਼ਨਰ ਦੇ ਪੇਸ਼ ਹੋ ਸ਼ਨੇ ਜਾਣਾ ਕਦੇ ਵੀ ਜਦੋਂ ਕੋਈ ਵੀ ਨਿਆੰਗ ਤੁਹਾਨੂੰ ਧਮਕੀ ਦੇਵੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂस्ते ਵੀਡੀਓ ਆ ਕੋਈ ਨਿਆੰਗ ਤੁਹਾਡੇ ਨਾਲ ਗੁੰਡਾਗਰਦੀ ਬਦਮਾਸ਼ੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਅਫਸਰ ਕੋਲ ਜਾਣਾ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਤੋਂ ਵੀ ਸਾਨੂੰ ਥ੍ਰੈਟਿੰਗ ਸਾਰੀਆਂ ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਂਗਰਸਾਂ ਵਾਲੀ ਇਹ ਪੰਜਾਬ ਚੰਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ ਇਹਨਾਂ ਤੇ ਐਸੇ-ਐਸੀ ਧਾਰਾئیں ਐਸੇ-ਐਸੀ ਸੋ ਸਮੇਂ ਦੇ ਔਰਤ ਵਿੱਚ ਬਲ ਘੱਟ ਹੁੰਦਾ ਹੈ ਔਰਤ ਕਮਜ਼ੋਰ ਹੁੰਦੀ ਹੈ ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦੋ ਅਮਰਤਪਾਲ ਮੈਰੋ ਨੇ ਫਰੋਤੀ ਮੰਗੀ ਸੀ ਜਨਾਨੀ ਕੋਲੋਂ ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ ਫਰੋ ਦਾ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸਦਿਆ ਸੀ ਨਾ ਕਿ ਕਾਰ ਦੀ ਐਡ ਵਾਸਤੇ ਇਹ ਥੋੜੀ ਜਿਹੀ ਗੱਲ ਮਰੋੜ ਕੇ মিডিਆ ਨੇ ਤੁਹਾਨੂੰ ਦੱਸੀ ਹੈ ਕੋਈ মিডিਆ ਸੱਚ ਨਹੀਂ ਦੱਸੇਗੀ ਫਿਰ ਇਹ ਤਿੰਨਾਂ ਜਣਿਆਂ ਨੇ ਉਹਨੂੰ ਉੱਥੇ ਗਰਾਜ ਚ ਜਦਨਾ ਮੂੰਹ ਕਾਲਾ ਕੀਤਾ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੇ ਡਰ ਦੇ ਮਾਰੇ ਜਨਾਨੀ ਚੁੱਪ ਰਹੀ ਪਰ ਉਹਨੂੰ ਪਤਾ ਨਹੀਂ ਸੀ ਕਿ ਵਿਵਾਹ ਤੇਰਾ ਬਲਤਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਕਿਉਂਕਿ ਇਹ ਵੈਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ ਕਿਸੇ ਦੇ ਉੱਤੇ ਕਿਰਪਾਨ ਕੱਢ ਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਐੜੜੀਆਂ ਕਿਰਪਾਨਾਂ ਲੈ ਕੇ ਫਿਰਦੇ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸ਼ਸਤਰ ਦਿੱਤੇ ਦੇਖੋ ਪੰਜਾਬ ਸਰਕਾਰ ਨੇ ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿ ਐੜੜੀਆਂ ਕਿਰਪਾਨਾਂ ਲੈ ਕੇ ਫਿਰੋ ਪਰ ਇਹ ਆਜ਼ਾਦੀ ਹੁਣ ਖਤਮ ਹੋ ਜਾਣੀ ਆ ਇਹ ਜਿਹੜੀਆਂ ਜਿਹੜੀਆਂ ਕਿਰਪਾਨਾਂ ਲੈ ਕੇ ਤੁਸੀਂ ਜਿੱਥੇ ਕਿਤੇ ਪਹੁੰਚ ਜਾਂਦੇ ਹੋ ਜ ਇਹ ਤਾਂ ਇਹਨਾਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਅਮਰਪਾਲ ਮੈਰੋ ਤੈਨੂੰ ਬਹੁਤ ਸ਼ੌਂਕ ਹੈ ਲੋਕਾਂ ਦੇ ਸੌਦੇ ਲਾਉਂਦਾ ਮੈਂ ਗੰਦਗੀ ਸਾਫ਼ ਕਰ ਦੂੰ ਜਿਹੜੀ ਨਿਹਾਂ ਕੁੜੀ ਜ਼ਹਿਰ ਦੇਖ ਕੇ ਉਹਦੇ ਸੋਹਰਿਆਂ ਨੇ ਮਾਰੀ ਸੀ ਉਹਦਾ ਘਰ ਵਾਲੇ ਦਾ ਵਾਰਦ ਹੋਇਆ ਤੇਰੇ ਕੋਲੋਂ ਸੌਦਾ ਲੱਗਿਆ ਬਸ ਪਹੁੰਚ ਗਿਆ ਉੱਥੇ ਹਲਾ ਸ਼ਾਇਲੜ ਟੀਆਰਪੀ ਲੇਰ ਕਿ ਬਸ ਮੈਨੂੰ ਟੀਆਰਪੀ ਮਿਲ ਜੂਗੀ ਮੈਂ ਫਿਰ ਸ਼ਾਇਦ ਨਾ ਅਵਰੇਤਪਾਲ ਵਰਗੂ ਨਾਮ ਬਣਾ ਲੂੰਗਾ ਫਿਰ ਅਗਾ ਮੈਂ ਵੀ ਐਮਪੀ ਚ ਖੜ ਜੂਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤ ਪੁਣਾ ਕਰ ਰਹੇ ਹੋ ਕਿ ਕਿਸ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਬਣ ਜੇ ਸਾਡੇ ਕੋਲ ਮਾਇਆ ਆਨ ਲੱਗ ਜੇ ਸਾਡੀ ਦਹਿਸ਼ਤ ਹੋ ਜੇ ਅਸੀਂ ਵੀ ਰਾਜਨੀਤੀ ਚ ਵੜ ਜਾਈਏ ਔ ਸ਼ਰਮ ਕਰੋ ਉਹ ਮਰ ਜਾ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਬਾਂ ਹੈ ਇਸ ਟਾਈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ ਦਸਵੇਂ ਗੁਰੂ ਦਾ ਨਾਮ ਵੀ ਤਾਂ ਮੂ ਪਰਪਰਲੀ ਯਾਦ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਕਿਸੇ ਦੀ ਵੀ ਧੀ ਜੇ ਕਿਸ ਨੂੰ ਨਹੀਂ ਵਸਤਰ ਵੀ ਦੇਖੇ ਉਹਦੇ ਸਿਰ ਤੇ ਚੁੰਨੀ ਦੋ ਟਕੋ ਜੇ ਕਿਸ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਚਨ ਸੜਕ ਤੋਂ ਲੰਘ ਰਹੀ ਆ ਉਹਦੇ ਸਿਰ ਤੇ ਵੀ ਚੁੰਨੀ ਦੀ ਉਹਦੇ ਕੀ ਵਸਤਰ ਨਾ ਕਰਿਓ ਉਹ ਤੁਸੀਂ ਤਾਂ ਵਧ ਕਰਨ ਲੱਗ ਗਏ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫਿਰ ਤੁਸੀਂ ਜਾਨੋ ਮਾਰ ਦਿੰਦੇ ਹੋ ਹੁਣ ਤਾਂ ਭੱਜਿਆ ਕਿ ਫਿਰਦਾ ਐ ਐਨਾ ਤੂੰ ਯੋਧਾ ਐ ਕਿਸੇ ਜਨਾਨੀ ਨੂੰ ਉਹਦਾ ਬਲਤਕਾਰ ਕਰਕੇ ਉਹਨੂੰ ਨਿਹੱਤੀ ਨੂੰ ਤਿੰਨ ਤਿੰਨ ਸਿੰਘਾਂ ਨੇ ਰਲ ਕੇ ਗਲਾ ਕੁੱਟ-ਕੁੱਟ ਇੱਕ ਜਨਾਨੀ ਮਾਰੀ ਨਿਹੱਤੀ ਸਿੰਘਾਂ ਦੇ ਘਰ ਸੰਗੋ ਛੱਕਾ ਤੂੰ ਤੂੰ ਸਿੰਘ ਕਿੱਥੋਂ ਦਾ ਹੋ ਗਿਆ ਬਈ ਤੂੰ ਸਿੰਘ ਹੀ ਨਹੀਂ ਮੁਸਲਮਾਨ ਆ ਤੂੰ ਤੂੰ ਕਿੱਦਾਂ ਕਹਿ ਰਹੇ ਵੀ ਤੂੰ ਨਿਆਂਗਾ ਤੂੰ ਆਪਣੀ ਔਕਾਤ ਦਿਖਾ ਰਿਹਾ ਸਾਰਿਆਂ ਨੂੰ ਕਰ ਕਰ ਦੇ ਨੀਅਤਾਂ ਤੇ ਇੰਦਰਾ ਗਾਂਧੀ ਉਹਦੇ ਸੰਤੇ ਬੰਤੇ ਨੇ ਮਾਰੀ ਤੋ ਹਾਂਜੀ ਸਾਡੇ ਸਿੰਘਾਂ ਨੇ ਸੌਦਾ ਲਾਤਾ ਐ ਕਰ ਇਹ ਸੌਦਾ ਲਾਉਣਾ ਕਹਿੰਦੇ ਹੋ ਗੱਦਾਰੀ ਧੋਖੇ ਨਾਲ ਕਿਸੇ ਤੇ ਵਾਰ ਕਰਨਾ ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜੰਨੇ ਮਰਦਰ ਹਲਕੇ ਉਹਦਾ ਰੀਪਿਸ਼ਿਓਨ ਕਰਕੇ ਉਹਨੂੰ ਮਰਡਰ ਕਰਨਾ ਫੱਕ ਦਿਸ ਇਸ ਨਾਟ ਕਾਲਿੰਗ ਟੂ ਸਿੰਘ ਜਿਹੜਾ ਗੁਰੂ ਦਾ ਸਿੰਘ ਆ ਨਾ ਉਹ ਇਦਾਂ ਨਹੀਂ ਕਰੂਗਾ ਕਦੀ ਵੀ ਤੇ ਮੇਰੀ arre to varsh mein meri pure bhartiya agar ye video sun rahe hain mere narendra modi ji se request hai ki in teen bandon ko sazae maut phansi honi chahiye ye main aaj appeal kar rahi hu main keh rahi ha punjabiyan nu punjab diyan aurtan nu jago eh na kaho kudi gandi si oh gandi si jo bhi si par qatl karna agyar kanuni hai kise da murder karna kise nu adhikar nahi hai punjab diyan jehdiyan aurtan de marda nu nahi ajj aurtan nu jaggan di lod aa je aurat nahi jagugi na punjabiyan apne rights nahi mangugi eh mard tannu yugo yug to thalle lande aaye ta thalle la ke rakhange tannu ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣਗੀਆਂ ਜਦੋਂ ਔਰਤਾਂ ਜਾਗਣਗੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਐ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਘ ਨੇਗ ਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਚੁਕਾਓ ਇਹਨਾਂ ਨੂੰ ਇੰਨੀਆਂ ਜੇਲਾਂ ਭਰ ਜਾਣ ਪੰਜਾਬ ਦੀਆਂ ਠੂਸ ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜਾਏ ਕਿ ਭਾਰਤੀ ਸਰਕਾਰ ਕੇ ਅੰਦਰ ਟ੍ਰੀਟਮੈਂਟ ਕਰੀਏਗੀ ਸੁੱਜਾ ਕੋ ਭੈਣੋ ਜਾਗੋ ਆਪਣੇ ਹੱਕਾਂ 'ਤੇ ਜਾਗੋ ਸਾਡੀਆਂ ਭੈਣਾਂ ਦੀਆਂ ਲੇਡੀਜ਼ ਦੀ ਜ਼ਿੰਦਗੀ ਇੰਨੀ ਇੰਨੀ ਨਹੀਂ ਹੈ ਕਿ ਜਿਹੜਾ ਬੰਦਾ ਆਵੇ ਕਲਾ ਘੁੱਟ ਕੇ ਤੁਰਦਾ ਆਪਣੇ ਔਮਲ ਹਾਈ ਕਮਜ਼ੋਰ ਨਹੀਂ ਸ਼ਕਤੀ ਦਾ ਇਨਾਮ ਹੀ ਨਾਰੀ ਹੈ ਜੱਕੋ ਜੀਵਨ ਦੇਣ ਵਾਲੀ ਮੌਤ ਵੀ ਉਸसे ਹਾਰੀ ਹੈ ਸਟਰੋਂਗ ਲੇਡੀਆਂ ਬਣੋ ਡਰੋ ਨਾ ਡਰ ਦਾ ਮੁਕਾਬਲਾ ਕਰੋ ਕਿਉਂਕਿ ਇਹ ਨਿਹੱਤਾਂ ਤੇ ਹੀ ਵਾਰ ਕਰਦੇ ਆ ਛੱਦ ਇਹਨਾਂ ਨੂੰ ਪਤਾ ਨਾ ਰਾਮ ਰਹੀਮ ਦੀ ਕਿੰਨੀ ਪਾਵਰ ਆ ਇਹ ਜਰਗਾ ਸਿੰਘ ਉਹਦੇ ਮੂਰੇ ਪੱਕੂਗਾ ਵੀ ਨਹੀਂ ਉਹਨੂੰ ਵੇਖ ਕੇ ਭੱਜੂਗਾ ਬਟਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ ਤੂੰ ਗੰਦ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮੇਰੀ ਗੱਲ ਯਾਦ ਰੱਖੀਂ ਅੱਜ ਦੀ